ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਨਾਮ ਬਾਬੂ ਸਿੰਘ ਹੈ ਜੀ।
ਬਾਊ ਸਿੰਘ ਹੈ ਜੀ।
ਹਾਂਜੀ ਹਾਂਜੀ।
ਇਹ ਗੰਨੇ ਦੇ ਜੂਸ ਦਾ ਮਤਲਬ ਕਿਵੇਂ ਸਿਸਟਮ ਚਲਾਇਆ ਤੁਸੀਂ ਜੀ?
ਇਹ ਜੀ ਐਤਕੀ ਲਿਆ ਸੀ।
ਐਤਕੀ ਲਿਆ ਸੀ?
ਹਾਂ, ਚੌ ਤੀਜੇ ਮਹੀਨੇ 'ਚ ਲਿਆ ਸੀ।
ਤੀਜੇ ਮਹੀਨੇ 'ਚ।
ਹਾਂਜੀ ਹਾਂਜੀ।
ਤੇ ਕੀ ਮਤਲਬ ਸੋਚਿਆ ਵੀ ਇਹ ਲੋਕਾਂ ਨੂੰ ਗੰਨੇ ਦਾ ਜੂਸ ਪਿਆਇਆ ਜਾਵੇ?
ਹਾਂ, ਹਾਂਜੀ ਹਾਂਜੀ। ਇੱਕ ਇਹ ਨਾ ਲੇਬਰ ਲੂਬਰ ਤੋਂ ਵੀ ਠੀਕ ਆ, ਬਿਮਾਰੀਆਂ ਬੂਰੀਆਂ ਤੋਂ ਵਧੀਆ ਹੈ, ਮਾੜਾ ਨਹੀਂ ਗਾ, ਬਹੁਤ ਵਧੀਆ।
ਹਾਂਜੀ, ਠੀਕ, ਵਧੀਆ। ਤੇ ਆਹ ਜੂਸ ਤੁਸੀਂ ਕੱਢੀ ਜਾਂਦੇ ਹੋ, ਮਤਲਬ ਇਹ ਇਹਦੇ ਵਿੱਚ ਗੰਨਾ ਪਾ ਦਿੰਦੇ ਹੋ ਤੇ ਇਹਦੇ ਵਿੱਚ ਮਤਲਬ ਸ਼ੁੱਧ ਜੂਸ ਨਿਕਲਦਾ, ਚਾਹ ਪਾਉਣੀ ਦੇ ਵਿੱਚ ਜਿਹੜਾ ਕੋਈ ਵੀ ਕਚਰਾ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਗੰਨਾ ਪਾ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਨਹੀਂ ਜਾਂਦਾ। ਹਾਂ,
ਤੇ ਮੈਂ ਸੁਣਿਆ ਲੀਵਰ ਵਾਸਤੇ ਵੀ ਬਹੁਤ ਵਧੀਆ ਹੁੰਦਾ, ਜਿਹਦੇ ਲੀਵਰ 'ਚ ਗਰਮੀ ਆ ਤੇ ਹੱਡੀਆਂ ਜਾਣੀ ਕਿ ਕਮਜ਼ੋਰ ਆ, ਹੱਡੀਆਂ ਵਾਸਤੇ ਵੀ ਬਹੁਤ ਵਧੀਆ।
ਹਾਂਜੀ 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 ਹਾਂਜੀ, ਬਹੁਤ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਹਾਂ, ਤੇ ਕਈ ਬੰਦੇ ਪਝੱਤਰ ਪਰਸੈਂਟ ਲੋਕਾਂ ਤੋਂ ਜਾੜਾਂ ਜੂੜਾਂ ਕਰਕੇ ਗੰਨਾ ਨਹੀਂ ਚੂਸਿਆ ਜਾਂਦਾ, ਉਹਨਾਂ ਦੇ ਵਾਸਤੇ ਇਹ ਜੂਸ ਪੀ ਸਕਦੇ ਆ ਵੀ ਜਿਹੜੀ ਗੰਨੇ ਦੀ ਤਾਕਤ ਆ ਉਹ ਜੂਸ ਰਾਹੀਂ ਅੰਦਰ ਜਾ ਸਕਦੀ ਆ।
ਹਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਰੁਪਏ ਦਾ ਗਲਾਸ ਹੈ ਜੀ ਛੋਟਾ?
ਇਹ ਇਹ ਵੀਹ ਰੁਪਈਆਂ ਦਾ ਸਾਰਾ ਜੀ।
ਤੇ ਛੋਟਾ ਕਿੰਨੇ ਦਾ?
ਛੋਟੇ ਤੋਂ ਛੋਟਾ ਹੈ ਨਹੀਂ ਜੀ।
ਐਦੂ ਛੋਟਾ ਰੱਖਿਆ ਨਹੀਂ ਤੁਸੀਂ, ਵੀਹ ਰੁਪਈਆਂ ਦਾ ਹੀ ਰੱਖਿਆ ਆ।
ਹਾਂਜੀ ਹਾਂਜੀ। ਹਾਂਜੀ, ਵੀਹ ਰੁਪਏ ਦਾ ਰੱਖਿਆ।
ਠੀਕ ਆ।
ਹਾਂ, ਵੱਡਾ ਗਲਾਸ ਆ।
ਵੱਡਾ ਵਿਖਾਇਓ ਗਲਾਸ।
ਹਾਂ, ਆਹ ਗਲਾਸ।
ਠੀਕ ਆ, ਪੂਰਾ ਵੱਡਾ ਗਲਾਸ ਹੈ ਜੀ, ਬਹੁਤ ਵਧੀਆ ਜੀ।
ਹਾਂ ਹਾਂਜੀ, ਵੱਡਾ ਗਲਾਸ ਹੈ। ਹੂੰ।
ਤੇ ਹੋਰ ਦੱਸੋ ਜੀ, ਵਧੀਆ ਤੁਹਾਡੇ ਨਾਲ ਕਸਟਮਰ ਜੁੜਦੇ ਆ?
ਹਾਂਜੀ ਹਾਂਜੀ, ਬਹੁਤ।
ਤੁਹਾਡੀ ਰੇਹੜੀ ਵੇਖ ਕੇ ਤਾਂ ਮੈਂ ਸੁਣਿਆ ਕਈ ਮਗਰ ਹੀ ਭਜਾ ਡੋਲੂ ਲੈ ਕੇ ਆਈ ਜਾਂਦਾ ਕੋਈ, ਕਿਵੇਂ ਮਗਰ ਆਉਂਦੇ ਆ, ਹੈ ਨਾ ਜੀ?
ਆ ਆਉਂਦੇ ਮਗਰ ਜੀ, ਆਉਂਦੇ ਆਉਂਦੇ। ਹਾਂਜੀ ਹਾਂਜੀ ਹਾਂਜੀ, ਆਉਂਦੇ।
ਮੈਂ ਦੇਖਿਆ ਆਮ ਹੀ ਜ਼ਿਮੀਂਦਾਰ ਕਹਿੰਦੇ ਆ ਡੋਲੂ ਭਰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਵਧੀਆ ਤੇਰਾ ਬਿਜ਼ਨਸ, ਬਹੁਤ ਸੋਹਣਾ ਕੰਮ ਕੀਤਾ ਤੂੰ ਵੀ ਲੋਕਾਂ ਨੂੰ ਸੇਧ ਦੇਣ ਵਾਲਾ ਕੰਮ ਕੀਤਾ, ਕਿਉਂਕਿ ਫਾਸਟ ਫੂਡ ਤਾਂ ਲੋਕ ਖਾਈ ਜਾਂਦੇ ਆ, ਪੇਟ ਵੀ ਖਰਾਬ ਹੁੰਦਾ, ਕਬਜੀ ਵੀ ਹੁੰਦੀ ਆ, ਇਹਦੇ ਨਾਲ ਕਬਜੀ ਵੀ ਖੁੱਲਦੀ ਆ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਪੇਟ ਖਰਾਬ ਹੁੰਦਾ, ਹਾਂਜੀ। ਕਬਜ਼ੀ ਵੀ ਹੁੰਦੀ ਹੈ। ਹਾਂਜੀ, ਕਬਜ਼ੀ ਵੀ ਖੁੱਲ।
ਇਹਦੇ ਨਾਲ ਬੰਦੇ ਨੂੰ ਕਿਸੇ ਨੂੰ ਕਬਜੀ ਵੀ ਹੋਵੇ ਨਾ, ਲਗਾਤਾਰ ਉਹ ਪੰਦਰਾਂ ਦਿਨ ਪੀ ਲੇ ਤੇ ਉਹਦੀ ਕਬਜ਼ ਵੀ ਦੂਰ ਹੋ ਜਾਂਦੀ ਆ, ਵੀ ਇੰਨੀ ਵਧੀਆ ਚੀਜ਼ ਆ ਵੀ ਗੰਨੇ ਦਾ ਜਿਹੜਾ ਰਸ ਆ ਬਹੁਤ ਵਧੀਆ।
ਹਾਂਜੀ ਹਾਂਜੀ। ਕਬਜ਼ ਵੀ ਦੂਰ ਹੁੰਦੀ ਹੈ। ਹਾਂਜੀ ਹਾਂਜੀ, ਬਹੁਤ ਵਧੀਆ।
ਇਹਦੇ ਇੱਕ ਚੀਜ਼ ਆ ਬਸ ਥੋੜੀ ਜਿਹੀ ਪਿਆਸ ਵੱਧ ਲਾਉਂਦਾ ਬੰਦੇ ਨੂੰ, ਇਹ ਹੋ ਜਾਂਦਾ ਵੀ ਕਿਸੇ ਦੇ ਜੇ ਹਜ਼ਾਰ ਗਾਉਣਾ ਤੇ ਇੱਕ ਔਗਣ ਵੀ ਹੁੰਦਾ ਹੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਹਾਂ ਹਾਂ ਹਾਂ। ਉਹ ਵੀ ਨਹੀਂ ਇੰਨੀ ਲਾਉਂਦਾ, ਮੈਂ ਤਾਂ ਜੀ ਦੋ ਦੋ ਗਲਾਸ, ਤਿੰਨ ਤਿੰਨ ਗਲਾਸ ਤਾਂ ਮੈਂ ਹੀ ਪੀ ਜਾਂਦਾ ਆਪ ਹੀ।
ਹਾਂ, ਤੁਹਾਨੂੰ ਜ਼ਿਆਦਾ ਪਿਆਸ ਨਹੀਂ ਲੱਗਦੀ।
ਹਾਂ ਹਾਂ, ਨਹੀਂ ਲੱਗਦੀ ਪਿਆਸ।
ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਗੰਨੇ ਦਾ ਜੂਸ ਪੀਓ, ਕਹਿਣਾ ਚਾਹੁੰਦੇ ਹੋ?
ਹਾਂ ਹਾਂ। ਹਾਂਜੀ ਹਾਂਜੀ।
ਬੋਲ ਦਿਓ ਇੱਕ ਵਾਰੀ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੋਲ ਦਿਓ ਵੀ ਮੈਂ ਬੋਲ ਦੋ, ਬੋਲ ਦੋ ਕੁਛ, ਹੱਥ ਜੋੜ ਕੇ ਬੋਲ ਦੇ, ਬੋਲ ਦੋ ਕੁਛ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਹਾਂ ਹਾਂ, ਹਾਂਜੀ। ਹਾਂਜੀ ਹਾਂਜੀ। ਚਲ ਕੋਈ ਨਹੀਂ, ਬੋਲੇ ਜੀ ਬਸ। ਨਹੀਂ, ਬਸ ਠੀਕ ਹੈ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਠੀਕ ਹੈ।
ਬਸ ਸਤਿ ਸ਼੍ਰੀ ਅਕਾਲ ਕਰ ਦਿਓ।
ਹਾਂਜੀ, ਬਸ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।